ਅੱਜ ਅਸੀਂ ਪਹੁੰਚੇ ਹਾਂ ਕੱਦੋਂ, ਜਿਹੜਾ ਕੱਦੋਂ ਤੋਂ ਜਿਹੜਾ ਤੁਸੀਂ ਜਾਓਗੇ, ਦੋਰਾਹਾ ਸਾਈਡ ਜਾਓਗੇ, ਉੱਥੇ kaddon eye care ਦੇ ਜਿਹੜੇ ਡਾਕਟਰ ਸਾਹਿਬ ਨੇ, ਜਿਹਨੇ ਕਿ ਤੁਹਾਨੂੰ ਵੱਖੋ ਵੱਖਰੇ ਅੱਖਾਂ ਦੀਆਂ ਬਿਮਾਰੀਆਂ ਦੀ ਤੁਹਾਨੂੰ ਜਾਣਕਾਰੀ ਦੇਣਗੇ।
ਬੱਚਿਆਂ ਦਾ ਖਾਣ ਪੀਣਾ ਵੀ ਹੋ ਗਿਆ ਕੁਝ ਚੇਂਜ ਆਪਣਾ, ਕੁਝ ਆਪਣਾ ਰਹਿਣਾ ਸਹਿਣਾ ਚੇਂਜ ਹੋ ਗਿਆ ਹੈ।
ਜਿਵੇਂ ਅੱਜ ਕੱਲ੍ਹ ਬੱਚਿਆਂ ਦਾ ਕਰੋਨਾ ਮਹਾਂਮਾਰੀ ਜਦੋਂ ਜਦੋਂ ਆਇਆ, ਕਿਉਂਕਿ ਜਿਹੜਾ ਸਾਰਾ ਕੰਮ ਆ, ਹੋਮਵਰਕ ਆ, ਸਾਰਾ ਫੋਨ ਦੇ ਉੱਪਰ ਆ ਗਿਆ। ਜਦ ਤੋਂ ਜ਼ਿਆਦਾ ਬੱਚੇ ਥੋੜ੍ਹੇ ਜ਼ਿਆਦਾ ਇਸ ਚੀਜ਼ ਨਾਲ ਜੁੜ ਗਏ।
ਕਰੋਨਾ ਦੇ ਵਿੱਚ ਐਕਚੁਅਲੀ ਕੀ ਸੀਗਾ ਕਿ ਪਹਿਲਾਂ ਬੱਚੇ ਨੂੰ ਉਹ ਨਹੀਂ ਸੀਗਾ ਕਿ ਗੈਜਟ ਨਹੀਂ ਮਿਲਦੇ ਹੁੰਦੇ ਸੀਗੇ। ਜਦੋਂ ਕਰੋਨਾ ਆਇਆ ਤਾਂ ਹੋਮਵਰਕਸ, ਬੱਚੇ ਦਾ ਸਕੂਲ ਦਾ ਸਾਰਾ ਕੰਮ ਜਿਹੜਾ ਹੈਗਾ ਉਹ ਸਾਰਾ ਹੀ ਉਹਦੇ ਉੱਪਰ ਆਇਆ।
ਅੱਜ ਅਸੀਂ ਪਹੁੰਚੇ ਹਾਂ ਕੱਦੋਂ, ਜਿਹੜਾ ਕੱਦੋਂ ਤੋਂ ਜਿਹੜਾ ਤੁਸੀਂ ਜਾਓਗੇ, ਦੋਰਾਹਾ ਸਾਈਡ ਜਾਓਗੇ, ਉੱਥੇ kaddon eye care ਦੇ ਜਿਹੜੇ ਡਾਕਟਰ ਸਾਹਿਬ ਨੇ, ਜਿਹਨੇ ਕਿ ਤੁਹਾਨੂੰ ਵੱਖੋ ਵੱਖਰੇ ਅੱਖਾਂ ਦੀਆਂ ਬਿਮਾਰੀਆਂ ਦੀ ਤੁਹਾਨੂੰ ਜਾਣਕਾਰੀ ਦੇਣਗੇ। ਸਾਡੇ ਕੋਲ ਬੈਠੇ ਨੇ ਡਾਕਟਰ ਹਰਪ੍ਰੀਤ ਸਿੰਘ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਨਮਸਕਾਰ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਕੱਲ੍ਹ ਜਿਵੇਂ ਅੱਜ ਕੱਲ੍ਹ ਜੰਮਦੇ ਬੱਚੇ ਦੀ ਕਹਿੰਦਾ ਛੋਟੇ ਬੱਚੇ ਹੁੰਦੇ ਆ, ਉਹ ਜ਼ਿਆਦਾ ਦੀ ਐਨਕ ਲੱਗ ਜਾਂਦੀ ਹੈ, ਉਹਦਾ ਕਾਰਨ ਕੀ ਹੁੰਦਾ ਜੀ ਬੱਚਿਆਂ ਦੇ, ਜਿਵੇਂ 5-7 ਸਾਲ ਦਾ ਬੱਚਾ ਹੁੰਦਾ ਨਾ, ਕਿਉਂਕਿ ਨਹੀਂ ਤਾਂ ਅੱਗੇ ਬੱਚਿਆਂ ਦੇ ਜਿਹੜੇ ਆਪਾਂ ਅੱਗੇ ਹਾਂਜੀ, ਬਜ਼ੁਰਗਾਂ ਦੀਆਂ ਐਨਕਾਂ ਆਪਾਂ 80 80 90 ਸਾਲ ਦੇ ਬਜ਼ੁਰਗ ਦੇਖਦੇ ਹੁੰਦੇ, ਐਨਕਾਂ ਵੀ ਲੱਗੀ।
ਸਪੈਕਸ ਲੱਗਣ ਦੇ।
ਅੱਜ ਕੱਲ੍ਹ ਬੱਚੇ ਦੇ ਐਨਕਾਂ ਬਹੁਤ ਲੱਗੇ ਹੁੰਦੇ ਜੀ।
ਨਹੀਂ ਨਹੀਂ ਨਹੀਂ, ਇੱਦਾਂ ਦਾ ਨਹੀਂ ਹੁੰਦਾ। ਐਕਚੁਅਲੀ ਕੀ ਚੀਜ਼ ਹੁੰਦਾ ਹੈ ਕਿ ਕੁਝ ਤਾਂ ਜੈਨੇਟਿਕ ਹੀ ਹੁੰਦੇ ਨੇ ਸਪੈਕਸ ਲੱਗਣ ਦਾ ਕਾਰਨ। ਪਹਿਲਾਂ ਲੋਕਾਂ ਨੂੰ ਇੰਨਾ ਐਨਵਾਇਰਮੈਂਟ ਨਹੀਂ ਸੀਗਾ ਔਰ ਨਾ ਹੀ ਲੋਕਾਂ ਨੂੰ ਇੰਨੀ ਜਾਣਕਾਰੀ ਹੁੰਦੀ ਸੀ ਬਹੁਤੀ ਕਿ ਹਰੇਕ ਬੱਚੇ ਦੀ ਨਿਗਾਹ ਚੈੱਕ ਕਰਾ ਦਈਏ। ਨਿਗਾਹ ਤਾਂ ਪਹਿਲਾਂ ਵੀ ਘੱਟ ਹੁੰਦੀ ਸੀਗੀ ਨੋ ਡਾਊਟ, ਤੇ ਹੁਣ ਥੋੜ੍ਹੀ ਜ਼ਿਆਦਾ ਹੋ ਗਈ ਕਿਉਂਕਿ ਕੁਝ ਬੱਚਿਆਂ ਦਾ ਖਾਣ ਪੀਣਾ ਵੀ ਹੋ ਗਿਆ ਕੁਝ ਚੇਂਜ ਆਪਣਾ, ਕੁਝ ਆਪਣਾ ਰਹਿਣਾ ਸਹਿਣਾ ਚੇਂਜ ਹੋ ਗਿਆ, ਕੁਝ ਇਹ ਜਿਹੜੇ ਗੈਜਟ ਨੇ ਇਹ ਸਭ ਤੋਂ ਪ੍ਰਭਾਵ ਜ਼ਿਆਦਾ ਆਪਣੇ ਕਹਿ ਸਕਦੇ ਹਾਂ ਕਿ ਅੱਖਾਂ ਦੇ ਉੱਪਰ ਕਾਫੀ ਪ੍ਰਭਾਵ ਪਾ ਰਹੇ ਨੇ।
ਕਿਉਂਕਿ ਜਿਹੜੇ ਜਿਵੇਂ ਅੱਜ ਕੱਲ੍ਹ ਬੱਚਿਆਂ ਦਾ ਕਰੋਨਾ ਮਹਾਂਮਾਰੀ ਜਦੋਂ ਜਦੋਂ ਆਇਆ, ਕਿਉਂਕਿ ਜਿਹੜਾ ਸਾਰਾ ਕੰਮ ਆ, ਹੋਮਵਰਕ ਆ, ਸਾਰਾ ਫੋਨ ਦੇ ਉੱਪਰ ਆ ਗਿਆ। ਜਦ ਤੋਂ ਜ਼ਿਆਦਾ ਬੱਚੇ ਥੋੜ੍ਹੇ ਜ਼ਿਆਦਾ ਇਹ ਚੀਜ਼ ਨਾਲ ਜੁੜ ਗਏ, ਕਿਉਂਕਿ ਹੁਣ ਤਾਂ ਸਕੂਲ ਵੀ ਪ੍ਰੋਪਰ ਤਰੀਕੇ ਨਾਲ ਖੁੱਲ੍ਹ ਗਏ ਨਾ।
ਹਾਂ।
ਕਿਤੇ ਨਾ ਕਿਤੇ ਥੋੜ੍ਹਾ ਜਿਹਾ ਅਸਰ ਤਾਂ ਪਿਆ ਹੈ, ਬੱਚੇ ਦਾ ਅਸਰ ਤਾਂ ਪਿਆ ਥੋੜ੍ਹਾ ਜਿਹਾ।
ਕਰੋਨਾ ਦੇ ਵਿੱਚ ਐਕਚੁਅਲੀ ਕੀ ਸੀਗਾ ਕਿ ਪਹਿਲਾਂ ਬੱਚੇ ਨੂੰ ਉਹ ਨਹੀਂ ਸੀਗਾ ਕਿ ਗੈਜਟ ਨਹੀਂ ਮਿਲਦੇ ਹੁੰਦੇ ਸੀਗੇ। ਜਦੋਂ ਕਰੋਨਾ ਆਇਆ ਤਾਂ ਹੋਮਵਰਕਸ, ਬੱਚੇ ਦਾ ਸਕੂਲ ਦਾ ਸਾਰਾ ਕੰਮ ਜਿਹੜਾ ਹੈਗਾ ਉਹ ਸਾਰਾ ਹੀ ਉਹਦੇ ਉੱਪਰ ਆਇਆ। ਤਾਂ ਉਹਦੇ ਨਾਲ ਉਹ ਸਾਰਾ ਹੀ ਉਹ ਸੀਗਾ ਕਿ ਚਲੋ ਇੱਕ ਵਾਰੀ ਮੋਬਾਈਲ ਤੋਂ ਹੋ ਗਿਆ। ਹੁਣ ਟੀਚਰਾਂ ਨੂੰ ਵੀ ਥੋੜ੍ਹਾ ਜਿਹਾ ਕਿ ਉਹ ਕਹਿ ਸਕਦੇ ਹਾਂ ਕਿ ਈਜੀ ਹੋ ਗਿਆ ਕਿ ਉਹ ਕੰਮ ਕਰਨਾ ਕਿ ਚਲੋ ਇੱਕ ਐਪ ਦੇ ਵਿੱਚ ਡਾਊਨਲੋਡ ਕਰੋ ਔਰ ਸਾਰਿਆਂ ਦੇ ਘਰੇ ਮੈਸੇਜ ਪਹੁੰਚ ਜਾਂਦਾ ਹੈ। ਤਾਂ ਉਹ ਵੀ ਈਜੀ ਹੋ ਗਿਆ। ਇਸ ਤੋਂ ਪਹਿਲਾਂ ਡਾਇਰੀ ਦੇ ਵਿੱਚ ਨੋਟ ਹੁੰਦਾ ਸੀਗਾ ਬੱਚਿਆਂ ਦੇ, ਹਰ ਇੱਕ ਬੱਚੇ ਦੀ ਡਾਇਰੀ ਦੇ ਵਿੱਚ ਹੁੰਦਾ ਸੀਗਾ ਹੋਮਵਰਕ, ਤਾਂ ਸ਼ਾਇਦ ਮੋਬਾਈਲ ਘੱਟ ਮਿਲਿਆ ਹੋਏਗਾ ਲੋਕਾਂ ਨੂੰ। ਪਰ ਹੁਣ ਜਿੱਦਾਂ ਕਰੋਨਾ ਤੋਂ ਬਾਅਦ ਕਹਿ ਸਕਦੇ ਹਾਂ ਕਿ ਹਰ ਬੱਚੇ ਦੇ ਮੋਬਾਈਲ ਜਿਹੜਾ ਹੈਗਾ, ਹਰ ਬੱਚਾ ਹੀ ਮੋਬਾਈਲ ਯੂਜ਼ ਕਰਨ ਲੱਗ ਗਿਆ।
ਹਾਂਜੀ।
ਔਰ ਜ਼ਿਆਦਾ ਕਰਨ ਲੱਗ ਗਿਆ ਹੈ। ਔਰ ਪੇਰੈਂਟਸ ਵੀ ਕੋਸ਼ਿਸ਼ ਕਰਦੇ ਨੇ ਕਿ ਨੋ ਡਾਊਟ ਬੱਚਾ ਕੁਝ ਡਿਮਾਂਡ ਕਰਦਾ ਹੈ, ਰੋਣ ਕਰਦਾ ਹੈ ਜਾਂ ਕੁਝ ਹੋਰ ਕਰਦਾ ਹੈ ਜਾਂ ਕੁਝ ਮੰਗਦਾ, ਤਾਂ ਉਹ ਇੱਕ ਮੋਬਾਈਲ ਰੱਖ ਦਿੰਦੇ ਨੇ ਮੂਹਰੇ ਕਿ ਚੱਲ ਬੇਟਾ, ਤੂੰ ਗੇਮ ਖੇਲ ਲੈ, ਤੂੰ ਇਹਦੇ ਉੱਪਰ ਕੁਝ ਕਾਰਟੂਨਸ ਦੇਖ ਲੈ। ਤਾਂ ਉਹ ਵੀ ਇੱਕ ਸਭ ਤੋਂ ਵੱਡਾ ਨੁਕਸਾਨ ਹੀ ਹੈ ਬੱਚੇ ਦਾ, ਕਿਉਂਕਿ ਬੱਚੇ ਦੀ ਮੈਮਰੀ ਬਹੁਤ ਜ਼ਿਆਦਾ ਸੌਫਟ ਹੁੰਦੀ ਹੈ ਔਰ ਜਿੰਨਾ ਉਹਨੂੰ ਦੇਖੇਗਾ ਤਾਂ ਸੁਭਾਵਿਕ ਸੀ ਗੱਲ ਹੈ ਕਿ ਬੱਚੇ ਦੇ ਉੱਪਰ ਕਈ ਚੇਂਜਸ ਆਉਂਦੇ ਨੇ। ਬੱਚੇ ਨੂੰ ਨੀਂਦ ਦੀ ਪ੍ਰੋਬਲਮ ਹੈ, ਬੱਚੇ ਦੇ ਚਿੜਚਿੜਾਪਨ ਹੈ, ਬੱਚੇ ਦੇ ਖਾਣਾ ਘੱਟ ਖਾ ਰਿਹਾ ਹੈ, ਬੱਚੇ ਨੂੰ ਸਿਹਤ ਵਧੀਆ ਨਹੀਂ ਬਣ ਰਹੀ। ਬਹੁਤ ਇਫੈਕਟਿਵ ਹੈ ਜਿਹੜਾ ਕਹਿ ਸਕਦੇ ਹਾਂ ਕਿ ਇਹਦੇ ਉੱਪਰ ਮੋਬਾਈਲ ਨਾਲ ਪੈ ਰਿਹਾ ਬੱਚਿਆਂ ਦੇ ਉੱਪਰ।
ਇਹ ਜਿਹੜੀ ਨਜ਼ਰ ਦਾ ਘਟ ਜਾਣਾ, ਇਹਦੇ ਕਾਰਨ ਕੀ ਹੁੰਦੇ ਜੀ? ਰੀਜ਼ਨ ਕੀ ਹੁੰਦਾ ਜੀ?
ਕਾਰਨ ਬਹੁਤ ਹੁੰਦੇ ਨੇ, ਬਹੁਤ ਕਾਰਨ। ਇੱਕ ਕਾਰਨ ਨਹੀਂ ਹੁੰਦਾ ਕਿ ਸਪੈਸ਼ਲ ਕੋਈ ਇੱਕ ਕਾਰਨ ਹੁੰਦਾ ਹੈ। ਇੱਕ ਕਾਰਨ ਦਾ ਕੋਈ ਇਸ਼ੂ ਨਹੀਂ ਹੁੰਦਾ। ਕਿਸੇ ਨੂੰ ਜੈਨੇਟਿਕ ਹੁੰਦਾ ਹੈ, ਕਿਸੇ ਨੂੰ ਮੋਬਾਈਲਸ ਦੇ ਨਾਲ ਆ ਗਿਆ, ਕਿਸੇ ਨੂੰ ਕੁਝ ਹਰ ਇੱਕ ਉਹਦੇ ਦੀ ਬਿਮਾਰੀ ਆ ਗਈ, ਉਹਦੇ ਨਾਲ ਹੋ ਗਿਆ। ਕਈਆਂ ਨੂੰ ਸੱਟ ਲੱਗਣ ਤੋਂ ਬਾਅਦ ਨਿਗਾਹ ਘਟ ਜਾਂਦੀ ਹੈ। ਨਿਗਾਹ ਬਹੁਤ ਕਾਰਨ ਹੈ ਘਟਣ ਦੇ, ਇੱਕ ਕਾਰਨ ਨਹੀਂ ਹੁੰਦਾ। ਬਲੱਡ ਪ੍ਰੈਸ਼ਰ ਨਾਲ ਵੀ ਨਿਗਾਹ ਘਟਦੀ ਹੈ, ਸ਼ੂਗਰ ਨਾਲ ਵੀ ਨਿਗਾਹ ਘਟਦੀ ਹੈ। ਇਹ ਤਾਂ ਰੀਜ਼ਨ ਅਲੱਗ-ਅਲੱਗ ਹੁੰਦਾ ਹੈ, ਇੱਕ ਰੀਜ਼ਨ ਨਹੀਂ ਹੁੰਦਾ ਇਸ ਚੀਜ਼ ਦਾ।
ਜਿਹੜੀ ਆਪਣੀ ਨਜ਼ਰ ਆ, ਉਹ ਨਜ਼ਰ ਆਪਾਂ ਨੂੰ ਕਿੰਨੇ ਕਿੰਨੇ ਚਿਰ ਬਾਅਦ ਟੈਸਟ ਕਰਾਉਣੀ ਚਾਹੀਦੀ ਜੀ?
ਸਾਲ ਦੇ ਵਿੱਚ ਵੈਸੇ ਚਾਰ ਵਾਰੀ ਚੈੱਕ ਹੋਣੀ ਚਾਹੀਦੀ ਹੈ। ਹਰ 3 ਮਹੀਨੇ ਬਾਅਦ, 40 ਸਾਲ ਤੋਂ ਬਾਅਦ 3-3 ਮਹੀਨੇ ਬਾਅਦ ਹੋਣੀ ਚਾਹੀਦੀ ਹੈ ਔਰ ਬੱਚਿਆਂ ਦੀ 6 ਮਹੀਨੇ ਬਾਅਦ ਨਿਗਾਹ ਚੈੱਕ ਹੋਣੀ ਚਾਹੀਦੀ ਹੈ ਇੱਕ ਵਾਰੀ, ਸਾਲ ਦੇ ਵਿੱਚ ਟੂ ਟਾਈਮਸ।
ਸਾਨੂੰ ਆਪਣੀ ਨਿਗਾਹ ਦੀ ਰੋਸ਼ਨੀ ਵਧਾਉਣ ਲਈ ਜਾਂ ਨਿਗਾਹ ਦੀ ਜਿਹੜੀ ਕੁਦਰਤੀ ਜਿਹੜੀ ਰੋਸ਼ਨੀ ਮਿਲੀ ਆ, ਤਾਂ ਕਿ ਸਾਡੀ ਉਹ ਨਜ਼ਰ ਕਮਜ਼ੋਰ ਨਾ ਪਵੇ, ਸਾਨੂੰ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਜਿਹੜਾ ਫੂਡ ਆ ਜਾਂ ਕਿਹੜੀ ਐਸੀ ਕਿਹੜੀ ਚੀਜ਼ ਆ, ਫਲ ਫਰੂਟ ਆ, ਸਾਨੂੰ ਖਾਣਾ ਚਾਹੀਦਾ?
ਦੇਖੋ, ਫਰੂਟਸ ਵਗੈਰਾ ਤਾਂ ਨੈਚੁਰਲ ਜਿਹੜਾ ਸੀਜ਼ਨਲ ਫਰੂਟਸ ਹੈ, ਉਹ ਯੂਜ਼ ਕਰਨਾ ਹੀ ਚਾਹੀਦਾ। ਬਟ ਜੇ ਕਹੋ ਕਿ ਨਿਗਾਹ ਵਧਾਉਣ ਵਾਸਤੇ ਕੀ ਖਾਣਾ ਚਾਹੀਦਾ, ਖਾਣਾ ਤਾਂ ਜਿਹੜਾ ਘਰੇ ਆਮ ਹੁੰਦਾ ਉਹੀ ਖਾਣਾ ਚਾਹੀਦਾ। ਖਾਸ ਕਰਕੇ ਫਾਸਟ ਫੂਡ ਅਵੋਇਡ ਹੀ ਕਰਨਾ ਚਾਹੀਦਾ ਹੈ ਜਾਂ ਕੁਝ ਬੇਕਰੀ ਪ੍ਰੋਡਕਟਸ ਯੂਜ਼ ਘੱਟ ਕਰਨੇ ਚਾਹੀਦੇ ਹੈ। ਹੋਰ ਕੀ ਕਰ ਸਕਦੇ ਹੋ ਖਾਣ ਦੇ ਵਿੱਚ, ਕੀ ਖਾਣਗੇ? ਜਾਂ ਅੱਜ ਕੱਲ੍ਹ ਜਿਹੜੇ ਬੱਚਿਆਂ ਦਾ ਖਾਣਾ ਉਹ ਹੋ ਗਿਆ ਕਿ ਬੇਕਰੀ ਪ੍ਰੋਡਕਟਸ ਪਲੱਸ ਬਾਹਰ ਦਾ ਖਾਣਾ, ਘਰ ਦਾ ਖਾਣਾ ਨਹੀਂ ਖਾ ਰਹੇ ਬੱਚੇ, ਕੋਈ ਨਹੀਂ ਖਾ ਰਿਹਾ। ਮੋਸਟਲੀ ਬੱਚਿਆਂ ਨੂੰ ਹੁੰਦਾ ਹੈ ਕਿ ਚਲੋ ਬਾਹਰ ਹੀ ਖਾਵਾਂਗੇ ਅਸੀਂ ਕੁਝ। ਤਾਂ ਇਹ ਸਭ ਤੋਂ ਵੱਡਾ ਨੁਕਸਾਨ ਹੈ ਬੱਚੇ ਦੇ ਉੱਪਰ, ਕਿਉਂਕਿ ਉਹਦੇ ਨਾਲ ਹੀ ਹਰ ਅੱਜ 10 ਮੈਂਬਰਾਂ ਦੇ ਵਿੱਚੋਂ ਪੰਜ ਦਾ ਲਿਵਰ ਫੈਟੀ ਆ ਰਿਹਾ ਪੇਰੈਂਟਸ ਦੇ, ਜਾਂ ਕਿਸੇ ਨੂੰ ਕੋਈ ਹੋਰ ਆ ਰਹੀ ਹੈ, ਕਿਸੇ ਨੂੰ ਗੈਸਟ੍ਰਿਕ ਪ੍ਰੋਬਲਮ ਆ ਰਹੀ ਹੈ, ਕਿਸੇ ਨੂੰ ਕੁਝ ਪ੍ਰੋਬਲਮ ਆ ਰਹੀ ਹੈ। ਇਹ ਖਾਣੇ ਪੀਣ ਨਾਲ ਹੀ ਚੇਂਜਸ ਹੋ ਰਹੇ ਨੇ। ਖਾਣਾ ਪੀਣਾ ਨਹੀਂ ਗਾ, ਕੋਈ ਕਹਿ ਸਕਦੇ ਹਾਂ ਕਿ ਕੋਈ ਆਪਦਾ ਹਾਰਡ ਵਰਕ ਨਹੀਂ ਗਾ, ਕੋਈ ਐਕਸਰਸਾਈਜ਼ ਨਹੀਂ ਗੀ, ਕੋਈ ਯੋਗਾ ਨਹੀਂ ਗਾ, ਇਹ ਵੀ ਰੀਜ਼ਨ ਹੈ ਬਹੁਤ।
ਜਿਵੇਂ ਤੁਸੀਂ ਦੱਸਿਆ ਵੀ ਸਾਨੂੰ ਸਾਲ ਦੇ ਵਿੱਚ ਚਾਰ ਵਾਰ ਨਜ਼ਰ ਟੈਸਟ ਕਰਾਉਣੀ ਚਾਹੀਦੀ ਹੈ, ਫਿਰ ਉਹ ਚਾਰ ਵਾਰ ਨਜ਼ਰ ਟੈਸਟ ਕਰਾਉਣਾ, ਫਿਰ ਉਹਦਾ ਐਨਕ ਦਾ ਵੀ, ਚਸ਼ਮੇ ਦਾ ਵੀ ਫਰਕ ਪੈਂਦਾ ਹੋਊਗਾ?
ਹਾਂ, ਕਿਸੇ ਨੂੰ ਆਹ ਹੁੰਦਾ ਕਿ ਬੱਚੇ ਦੇ ਜਿਹੜੇ ਨੰਬਰ ਹੁੰਦੇ ਨੇ, ਉਹ 6 ਮਹੀਨੇ ਬਾਅਦ ਤਾਂ ਚੈੱਕ ਕਰਦੇ ਨੇ ਕਿ ਨੰਬਰ ਇਨਕਰੀਜ਼ ਤਾਂ ਨਹੀਂ ਹੋ ਰਿਹਾ। ਹਾਂਜੀ। ਕਿਉਂਕਿ ਬੱਚਿਆਂ ਦੇ ਨੰਬਰ ਨਾ ਹਰ 6 ਮਹੀਨੇ ਬਾਅਦ ਚੈੱਕ ਕਰਨ ਦਾ ਰੀਜ਼ਨ ਹੁੰਦਾ ਕਿ ਬੱਚੇ ਨੂੰ, ਪੇਰੈਂਟਸ ਨੂੰ ਪਤਾ ਲੱਗਦਾ ਰਹੇ ਕਿ ਵੀ ਬੱਚੇ ਦੀ ਨਿਗਾਹ ਘਟ ਰਹੀ ਹੈ, ਤਾਂ ਅਸੀਂ ਕੁਝ ਇਹਨੂੰ ਖਾਣ ਪੀਣ ਦੇ ਵਿੱਚ ਕੁਝ ਚੇਂਜਸ ਕਰੀਏ, ਕੋਈ ਡਾਕਟਰ ਦੀ ਸਲਾਹ ਨਾਲ ਕੁਝ ਹੋਰ ਹੋ ਜੇ ਤਾਂ ਉਹਦਾ ਵੀ ਬੈਨੀਫਿਟ ਹੁੰਦਾ ਹੈ। ਤਾਂ ਕਈ ਚੀਜ਼ ਹੁੰਦੀ ਹੈ ਕਿ ਸਾਲ ਦੇ ਵਿੱਚ ਦੋ ਵਾਰੀ, ਔਰ ਰੀਜ਼ਨ ਐਨਕ ਵੀ ਹੁੰਦੇ ਨੇ ਕਿ ਕਈ ਵਾਰੀ ਗਲਾਸ ਵੀ ਹਲਕੇ ਯੂਜ਼ ਕਰਦੇ ਨੇ। ਉਹ ਪੇਰੈਂਟਸ ਨੂੰ ਇਸ ਚੀਜ਼ ਦਾ ਅਵੇਅਰਨੈਸ ਨਹੀਂ ਕਿ ਗਲਾਸ ਵੀ ਸਭ ਤੋਂ ਵੱਡਾ ਕੰਮ ਹੁੰਦਾ ਹੈ ਗਲਾਸ ਦਾ ਵੀ, ਕਿ ਨਿਗਾਹ ਕਿੱਦਾਂ ਯੂਜ਼ ਕਰਨੀ ਹੈ। ਕਈ ਵਾਰੀ ਉਹ ਕਹਿ ਸਕਦੇ ਕਿ ਆਪਟੀਕਲਸ ਦੇ ਉੱਪਰ ਜਾ ਕੇ ਹਲਕੇ ਗਲਾਸ ਪਵਾਉਂਦੇ ਨੇ, ਜਾਂ ਉਹ ਕਹਿੰਦੇ ਨੇ ਕਿ ਨਹੀਂ, ਸਸਤੇ ਪੈਂਦੇ ਨੇ, ਪਰ ਪੇਰੈਂਟਸ ਨੂੰ ਨਹੀਂ ਪਤਾ ਹੁੰਦਾ ਕਿ ਕੀ ਚੀਜ਼ ਹੈ, ਕੀ ਨਹੀਂ ਚੀਜ਼ ਹੈ। ਔਰ ਵੈਸੇ ਅੱਜ ਕੱਲ੍ਹ ਸਾਰਿਆਂ ਨੂੰ ਮੋਸਟਲੀ ਪਤਾ ਲੱਗ ਚੁੱਕਿਆ ਕਿ ਯੂਵੀ ਗਲਾਸਿਸ ਆ ਗਏ, ਐਂਟੀ ਗਲੇਅਰ ਗਲਾਸ ਆ ਗਏ, ਐਂਟੀ ਸਕ੍ਰੈਚ ਗਲਾਸਸ ਆ ਗਏ। ਇਹ ਬਹੁਤ ਗਲਾਸਿਸ ਨੇ ਜਿਹਦੇ ਵਿੱਚ ਮਤਲਬ ਕਹਿ ਸਕਦੇ ਕਿ ਥੋੜਾ ਬੈਟਰ ਗਲਾਸ ਹੋਵੇ ਤਾਂ ਬੱਚੇ ਦੀ ਨਿਗਾਹ ਦੇ ਉੱਪਰ ਥੋੜਾ ਘੱਟ ਪ੍ਰਭਾਵ ਪੈਂਦਾ ਹੈ।
ਕਿਉਂਕਿ ਅਕਸਰ ਜਿਹੜੇ ਆਪਾਂ ਕੈਂਪ ਲੱਗਦੇ ਨੇ, ਪਿੰਡਾਂ ਵਿੱਚ ਕੈਂਪ ਲੱਗਦਾ, ਕਿਉਂਕਿ ਜਦੋਂ ਆਪਾਂ ਨੂੰ ਕਈ ਵਾਰ ਉਹ ਵਿਚਾਰੇ ਮਾਈਆਂ ਨੂੰ ਹੁੰਦਾ ਵੀ ਚਲੋ ਸਾਨੂੰ ਫ੍ਰੀ ਦੀ ਐਨਕ ਮਿਲਦੀ ਹੈ, ਉਹ ਆਪਾਂ ਇੱਕ ਫ੍ਰੀ ਦੇ ਲਾਲਚ ਵਿੱਚ ਚਲੇ ਜਾਂਦੇ ਆ, ਪਰ ਉਹ ਥੋੜਾ ਚਿਰ ਚੱਲ ਕੇ ਧੁੰਦਲਾ ਸ਼ੀਸ਼ਾ ਪੈਣ ਲੱਗ ਜਾਂਦਾ ਵਾ। ਉਹ ਕਿਤੇ ਨਾ ਕਿਤੇ ਨਿਗਾਹ ਤੇ ਤਾਂ ਅਸਰ ਪਾਉਂਦਾ ਹੀ ਆ ਨਾ ਉਹ।
ਨਹੀਂ, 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 ਐਕਚੁਅਲੀ ਉਹ ਗਲਾਸ ਜਿਹੜੀ ਸਪੈਕਸ ਹੁੰਦੀ ਹੈ, ਉਹ ਬਹੁਤ ਚੀਪੈਸਟ ਹੁੰਦੀ ਹੈ, ਬਹੁਤ ਸਸਤੀ ਹੁੰਦੀ ਹੈ। ਉਹ ਕਹਿ ਸਕਦੇ ਹਾਂ ਕਿ ਉਹ ਬਣੀ ਬਣਾਈ ਐਨਕ ਕੋਈ ਲਗਭਗ 70, 80, 100 ਰੁਪਏ ਦੇ ਵਿੱਚ ਮਿਲਦੀ ਹੈ। ਉਹ ਜੇ ਕੋਈ ਚੀਜ਼ 60, 100 ਰੁਪਏ ਦੀ ਚੀਜ਼ ਹੈ, ਉਹ ਕਿੰਨੇ ਕੁ ਕੰਮ ਕਰੇਗੀ?
ਹਾਂਜੀ, ਹਾਂ, ਚੀਜ਼ ਦਾ ਫਰਕ ਤਾਂ, ਕੁਆਲਿਟੀ ਦਾ ਫਰਕ।
ਔਰ ਚਲੋ ਪਿੰਡਾਂ ਦੇ ਲੋਕਾਂ ਨੂੰ ਆਹ ਹੁੰਦਾ ਕਿ ਚਲੋ ਮੈਨੂੰ ਫ੍ਰੀ ਮਿਲ ਗਈ, ਮੈਂ ਯੂਜ਼ ਕਰ ਲਾਂ, ਔਰ ਉਹਨਾਂ ਨੂੰ ਦੇਣ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਨਾਲ ਕਿ ਚਲੋ ਠੀਕ ਹੈ, 50, 60 ਰੁਪਏ ਦੀ ਚੀਜ਼ ਹੈ, ਦੇ ਦਿਓ, ਕੀ ਫਰਕ ਪੈ ਜਾਊਗਾ।
ਉਹ ਕਈ ਵਾਰੀ ਮੇਰੇ ਵਰਗਾ ਇੱਕ ਵਾਰ ਐਨਕ ਲਵਾ ਲਈ, ਉਹੀ 2-2 ਸਾਲ ਵਰਤੀ ਜਾਂਦਾ।
ਨਹੀਂ, ਸਾਲ ਦੇ ਵਿੱਚ ਦੋ ਵਾਰੀ ਚੈੱਕਅਪ ਹੁੰਦਾ ਹੈ ਔਰ ਸਾਲ ਦੇ ਵਿੱਚ ਗਲਾਸ ਅਗਰ ਥੋੜਾ ਜਿਹਾ ਕੋਈ ਸਕ੍ਰੈਚ ਹੈ ਤਾਂ ਸਾਲ ਦੇ ਵਿੱਚ ਇੱਕ ਵਾਰੀ ਚੇਂਜ ਹੋਣਾ ਜ਼ਰੂਰੀ ਹੁੰਦਾ ਹੈ, ਤਾਂ ਕਿ ਨਿਗਾਹ ਦੇ ਉੱਪਰ ਪ੍ਰਭਾਵ ਨਹੀਂ ਪੈਂਦਾ। ਅਦਰਵਾਈਜ਼ ਗਲਾਸ ਦੇ ਉੱਪਰ ਸਕ੍ਰੈਚ ਆ ਰਹੀ ਹੈ ਔਰ ਉਹ ਕੋਈ ਚੀਜ਼ ਨੂੰ ਰੀਡ ਕਰ ਰਿਹਾ ਹੈ, ਬਟ ਉਹਦੇ ਨਾਲ ਉਹਦੀ ਸਟ੍ਰੈਸ ਪਏਗਾ, ਦੇਖਣ ਦੇ ਵਿੱਚ ਜ਼ੋਰ ਲੱਗੇਗਾ, ਤਾਂ ਸੁਭਾਵਿਕ ਜਿਹੀ ਗੱਲ ਹੈ, ਉਹ ਥੋੜਾ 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 ਹੁੰਦੇ ਹੁੰਦੇ ਹੌਲੀ ਹੌਲੀ ਨੰਬਰ ਦਾ ਇਨਕਰੀਜ਼ ਹੁੰਦਾ।
ਕਹਿ ਲਈਏ ਵੀ ਨਜ਼ਰ, ਨਿਗਾਹ ਟੈਸਟ ਕਰਾ ਕੇ ਆਪਾਂ ਉਹਦੇ ਨਾਲ ਵੀ ਆਪਸ਼ਨ ਜਿਹੜਾ ਚਸ਼ਮਾ ਵੀ ਚੇਂਜ ਕਰਨਾ ਪੈਂਦਾ ਨੰਬਰ ਹਿਸਾਬ, ਜੇਕਰ ਤੁਹਾਡੇ ਨੰਬਰ ਵੱਧ ਗਿਆ ਜਾਂ ਘੱਟ ਗਿਆ ਨਾ। ਤੇ ਤੁਹਾਡੇ ਕੋਲੋਂ ਅਸੀਂ ਦੇਖਿਆ, ਤੁਹਾਡੇ ਕੋਲ ਬਹੁਤ ਸਾਰੀਆਂ ਐਨਕਾਂ ਪਏ ਨੇ, ਬਹੁਤ ਸਾਰੇ ਕੁਆਲਿਟੀ ਦੇ ਐਨਕਾਂ ਪਏ ਨੇ, ਜਿਹਨੂੰ ਆਪਾਂ ਕਹਿੰਦੇ ਬ੍ਰਾਂਡ ਵੀ ਪਏ ਨੇ।
ਤੇ ਜਿਹੜੇ ਹੋਰਾਂ ਵੀ ਬਾਜ਼ਾਰ ਦੇ ਵਿੱਚ ਵੀ ਬਹੁਤ ਸਾਰੇ ਬੈਠੇ ਆ ਨਾ, ਬ੍ਰਾਂਡ ਦੇ ਬੈਠੇ ਆ, ਤੇ ਜੇਕਰ ਆਪਾਂ ਗੱਲ ਕਰੀਏ ਰੇਟ ਦੀ, ਉਹ ਤੁਹਾਡੇ ਰੇਟ ਦਾ ਰੇਟ, ਉਹਨਾਂ ਦੇ ਰੇਟ ਦਾ ਕਿੰਨਾ ਕੁ ਫਰਕ ਹੈ?
ਦੇਖੋ ਕੀ ਚੀਜ਼ ਹੈ, ਇੱਕ ਰੇਟ, ਗਲਾਸ ਦਾ ਰੇਟ ਦੇ ਵਿੱਚ ਫਰਕ ਹੋਏਗਾ ਸਭ ਤੋਂ ਪਹਿਲਾਂ ਤਾਂ, ਔਰ ਦੂਸਰੀ ਹੈ ਕਿ ਕੁਆਲਿਟੀ ਦੇ ਵਿੱਚ ਕੀ ਫਰਕ ਹੋਏਗਾ। ਤੁਸੀਂ ਮੈਨੂੰ ਆਹ ਪੁੱਛ ਰਹੇ ਹੋ ਸ਼ਾਇਦ, ਹੈ ਨਾ? ਕੁਆਲਿਟੀ ਦੇ ਵਿੱਚ ਆਹ ਫਰਕ ਹੋਏਗਾ ਕਿ ਤੁਹਾਡੇ ਨਾਲ ਚੀਟ ਨਹੀਂ ਹੋਏਗਾ। ਸਭ ਤੋਂ ਪਹਿਲਾਂ ਤਾਂ ਆਹ ਹੋਏਗਾ ਕਿ ਤੁਹਾਡੇ ਨਾਲ ਕੋਈ ਚੀਟ ਨਹੀਂ ਹੋਏਗਾ। ਗਲਾਸ ਦੀ ਵਾਰੰਟੀ ਨਹੀਂ, ਗਾਰੰਟੀ ਮਿਲੇਗੀ। ਗਲਾਸ ਦੀ ਲੋਕ ਵਾਰੰਟੀ ਲੈਂਦੇ ਨੇ ਕਿ ਨਹੀਂ, ਇਹ ਗਲਾਸ ਠੀਕ ਹੈ। ਅਗਰ ਗਲਾਸ ਖਰਾਬ ਹੋ ਗਿਆ 3 ਮਹੀਨੇ, 4 ਮਹੀਨੇ ਦੇ ਵਿੱਚ ਜਾਂ ਸਕ੍ਰੈਚ ਆ ਗਏ, ਤਾਂ ਤੁਸੀਂ ਫ੍ਰੀ ਆਫ ਕੋਸਟ ਚੇਂਜ ਕਰੋ।
ਓਕੇ।
ਅਗਰ ਕੋਈ ਕਹਿੰਦਾ ਹੈ ਕਿ ਤੁਹਾਡੇ ਗਲਾਸ ਠੀਕ ਨਹੀਂ ਗੇ, ਤਾਂ ਤੁਸੀਂ ਲਿਆਓ, ਦੱਸੋ ਸਾਨੂੰ ਕਿ ਆਹ ਪ੍ਰੋਬਲਮ ਆ ਰਹੀ ਹੈ, ਕਿਉਂਕਿ ਡਾਕਟਰ ਕੋਈ ਵੀ ਹਸਪੀਟਲ ਇਦਾਂ ਦਾ ਕੰਮ ਨਹੀਂ ਕਰੇਗਾ। ਆਹ ਕੰਮ ਹੁੰਦਾ ਸਪੈਕਸ ਵਾਲਿਆਂ ਦਾ, ਐਨਕ ਵਾਲੀ ਦੁਕਾਨ ਵਾਲਿਆਂ ਦਾ। ਇਹਦੇ ਵਿੱਚ ਆਹ ਹੁੰਦਾ ਕਿ ਅਗਲਾ 2 ਰੁਪਏ ਬਚਾਉਣ ਦੇ ਚੱਕਰ 'ਚ ਹੁੰਦਾ ਹੈ। ਕਦੇ ਡਾਕਟਰ ਇਹ ਕੰਮ ਨਹੀਂ ਕਰੇਗਾ। ਕਿਉਂ ਨਹੀਂ ਕਰੇਗਾ? ਕਿਉਂਕਿ ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ, ਉਹਨਾਂ ਨੂੰ ਪੇਸ਼ੈਂਟ ਦੀ ਅੱਖ ਠੀਕ ਹੋਣ ਤੋਂ ਮਤਲਬ ਰੱਖਦਾ ਹੈ। ਔਰ 6 ਮਹੀਨੇ ਬਾਅਦ ਐਨਕ ਵਾਲੀ ਦੁਕਾਨ ਤੇ ਕੋਈ ਜਾ ਕੇ ਚੈੱਕ ਕਰਾਏਗਾ ਤਾਂ ਉਹ ਕਹੇਗਾ ਜੀ ਤੁਹਾਡਾ ਨੰਬਰ ਚੇਂਜ ਹੋ ਗਿਆ, ਤੁਸੀਂ ਐਨਕ ਦਾ ਨੰਬਰ ਚੇਂਜ ਕਰਾ ਲਓ, ਕਿਉਂਕਿ ਉਹਨਾਂ ਨੂੰ ਐਨਕ ਬਣਾਉਣ ਤੋਂ ਮਤਲਬ ਹੁੰਦਾ ਹੈ।
ਉਹੀ ਗੱਲ ਆ ਗਈ ਤੁਹਾਡੀ ਗੱਲ ਵਿਚਾਲੇ ਆ, ਜਿਵੇਂ ਤੁਸੀਂ ਦੱਸਿਆ ਵੀ ਜਿਹੜੇ ਬਾਜ਼ਾਰਾਂ ਵਿੱਚ ਬਹੁਤ ਸਾਰੇ
ਐਂਟੀ ਗਲੇਅਰ ਪਾ ਰਹੇ ਹਾਂ, ਕੀ ਹੈ ਉਹ ਗਲਾਸ? ਤਾਂ ਸਾਰਾ ਐਨਵਾਇਰਮੈਂਟ, ਸੌਰੀ, ਕਹਿ ਸਕਦੇ ਹਾਂ ਕਿ ਹਰ ਚੀਜ਼ ਦਾ ਆਪਾਂ ਨੂੰ ਪਤਾ ਹੋਣਾ ਚਾਹੀਦਾ ਉਸ ਚੀਜ਼ ਦਾ। ਇੱਦਾਂ ਨਹੀਂ ਆ ਕਿ ਐਨਵਾਇਰਮੈਂਟ ਤਾਂ ਚੇਂਜ ਹੋ ਹੀ ਰਿਹਾ, ਉੱਪਰੋਂ ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗ ਰਿਹਾ ਕਿ ਬੱਚੇ ਦਾ ਖਾਣ ਪੀਣ ਦੇ ਵਿੱਚ ਵੀ ਬੜਾ ਉਹ ਕਹਿ ਸਕਦੇ ਹਾਂ ਡਿਸਟਰਬੈਂਸ ਹੋ ਰਿਹਾ ਹੈ, ਨਾ ਹੀ ਆਪਣੇ ਰਹਿਣ ਸਹਿਣ ਦਾ। ਬੱਚੇ ਪੈ ਕੇ ਮੋਬਾਈਲ ਦੇਖ ਰਹੇ ਨੇ, ਬੱਚੇ ਪੈ ਕੇ ਸਟੱਡੀ ਕਰਦੇ ਪਏ ਨੇ, ਬੱਚੇ ਪ੍ਰੋਪਰ ਲਾਈਟ ਦੇ ਵਿੱਚ ਨਹੀਂ ਪੜ੍ਹਾਈ ਕਰ ਰਹੇ। ਕਈ ਰੀਜ਼ਨ ਜਿਹੜੇ ਨਿਗਾਹ ਘਟਾਉਣ ਦੇ ਕਾਰਨ ਵੀ ਉਹ ਹੁੰਦੇ ਨੇ। ਕੋਈ ਗਲਾਸ ਨੂੰ ਦੋਸ਼ ਨਹੀਂ ਦੇ ਸਕਦੇ ਕਿ ਗਲਾਸ ਹੀ ਹੈ ਜਿਹੜਾ ਐਨਕ ਲੱਗੀ ਹੈ, ਆਪਾਂ ਇੱਥੋਂ ਲਵਾਈ ਹੈ ਤਾਂ ਉਹ ਨੰਬਰ ਵੱਧ ਗਿਆ, ਇੱਥੋਂ ਲਵਾਈ ਤਾਂ ਨੰਬਰ ਘਟ ਗਿਆ। ਨਹੀਂ, ਕੋਈ ਜਾਦੂ ਨਹੀਂ ਆਉਂਦਾ ਕਿਸੇ ਨੂੰ ਕਰਨਾ। ਨੰਬਰ ਜੋ ਹੈ ਉਹ ਆਏਗਾ, ਲਗਾਉਣਾ ਪਏਗਾ। ਔਰ ਬੱਚਿਆਂ ਦਾ ਥੋੜ੍ਹਾ ਜਿਹਾ ਕੇਅਰ ਕਰੋ ਕਿ ਬੱਚੇ ਘੱਟ ਲਾਈਟ 'ਚ ਨਾ ਪੜ੍ਹੇ। ਕੋਸ਼ਿਸ਼ ਕਰੋ ਬੱਚੇ ਬੈਠ ਕੇ ਪੜ੍ਹੇ। ਮੋਬਾਈਲ ਦੇਖਣਾ ਤਾਂ ਬੈਠ ਕੇ ਦੇਖਣ। 15-20 ਮਿੰਟ ਤੋਂ ਬਾਅਦ ਬੱਚੇ ਤੋਂ ਮੋਬਾਈਲ ਲਓ ਔਰ ਉਹਨੂੰ ਥੋੜ੍ਹਾ ਜਿਹਾ ਬਾਹਰ ਭੇਜੋ, ਫਿਰ ਵਾਪਸ ਆ ਕੇ ਆਪਣੀ ਸਟੱਡੀ ਵਗੈਰਾ ਕਰੇ, ਤਾਂ ਕਿ ਘੱਟੋ ਘੱਟ ਉਹ ਚੀਜ਼ ਦਾ ਉਹਦਾ ਧਿਆਨ ਭਟਕਦਾ ਰਹੇ। ਬੱਚੇ ਮੈਂਟਲੀ ਉਹਦੇ ਵਿੱਚ ਅੰਦਰ ਚਲੇ ਜਾਂਦੇ ਨੇ ਗੇਮ, ਕਾਰਟੂਨਸ ਦੇ ਵਿੱਚ ਦੇਖਣ ਦੇ। ਤਾਂ ਉਸ ਕਰਕੇ ਕਈ ਚੀਜ਼ ਹੁੰਦੀ ਹੈ ਕਿ ਆਪਾਂ ਨੂੰ ਉਹ ਮਤਲਬ ਪ੍ਰੀਕੌਸ਼ਨ ਲੈਣਾ ਚਾਹੀਦਾ ਉਸ ਚੀਜ਼ ਦਾ।
ਇੱਕ ਵਾਰ ਜਾਂਦੇ ਜਾਂਦੇ ਸਾਨੂੰ ਲੋਕੇਸ਼ਨ ਦੱਸ ਦਿਓ ਜੀ, ਕਿਹੜੀ ਲੋਕੇਸ਼ਨ ਹੈ ਜੀ?
ਲੋਕੇਸ਼ਨ ਜਦੋਂ ਦੋਰਾਹੇ ਤੋਂ ਆਵਾਂਗੇ ਤਾਂ ਅੜੇਚਾਂ ਚੌਂਕ ਦੇ ਉੱਪਰ ਵਿਦਇਨ 200 ਮੀਟਰ payal road ਤੇ ਔਰ ਆਪੋਜ਼ਿਟ truck union ਹੈ। ਔਰ ਏਰੀਆ ਦੋਰਾਹੇ ਦਾ ਹੀ ਪਏਗਾ ਆਪਾਂ ਨੂੰ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਓਕੇ, ਸਤਿ ਸ਼੍ਰੀ ਅਕਾਲ, ਨਮਸਕਾਰ।
ਜਾਣਕਾਰੀ ਇਹ ਸਨ ਅੱਖਾਂ ਦੇ ਮਾਹਰ ਡਾਕਟਰ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਅੱਖਾਂ ਦੀਆਂ ਵੱਖ-ਵੱਖ ਬਿਮਾਰੀਆਂ ਦੀ ਜਾਣਕਾਰੀ ਦਿੱਤੀ ਔਰ ਬਹੁਤ ਸਾਰਾ ਇਹਨਾਂ ਨੇ ਮੈਸੇਜ ਵੀ ਦਿੱਤਾ ਕਿ ਬੱਚਿਆਂ ਨੂੰ ਜ਼ਰੂਰਤ ਤੋਂ ਵੱਧ ਕਦੇ ਫੋਨ ਨਾ ਦਿਓ ਤੇ ਆਪਦੇ ਸਮੇਂ-ਸਮੇਂ ਤੇ ਤੁਸੀਂ ਆਪਦੀ ਜਿਹੜੀ ਨਿਗਾਹ ਟੈਸਟ ਕਰਾਉਂਦੇ ਰਹੋ। ਤੇ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਸਾਡੀ ਵੀਡੀਓ ਚੰਗੀ ਤਾਂ ਸ਼ੇਅਰ ਕਰਿਓ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖ ਕੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਓਕੇ, ਨਮਸਕਾਰ।
Thank you.